ਇਨਫੋਰਮੇਸ਼ਨ ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਤਸਵੀਰਾਂ Fazilka ਦੇ ਫਲਾਈਓਵਰ ਦੇ ਨਾਲ ਦੀਆਂ ਹੈਗੀਆਂ ਨੇ, ਜਿੱਥੇ ਸੀਆਰਾਮ ਫਾਈਨਾਂਸ ਕੰਪਨੀ ਦੇ ਬਾਹਰ ਲੋਕਾਂ ਨੇ ਧਰਨਾ ਲਗਾ ਕੇ ਤੇ ਬੂਹਾ ਬੰਦ ਕਰ ਦਿੱਤਾ ਹੈ, ਜਿੰਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਕਰਮਚਾਰੀ ਬਾਹਰ ਖੜੇ ਨੇ ਤੇ ਬੂਹੇ ਤੇ ਕਿਸਾਨ ਯੂਨੀਅਨ ਅਤੇ ਪੀੜਿਤ ਪਰਿਵਾਰ ਦੇ ਸਮਰਥਕਾਂ ਦਾ ਧਰਨਾ ਲੱਗਿਆ ਹੋਇਆ ਹੈ ਤੇ ਅੰਦਰ ਨਾ ਕਿਸੇ ਨੂੰ ਜਾਣ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਕਿਸੇ ਨੂੰ ਬਾਹਰ ਆਉਣ ਦਿੱਤਾ ਜਾ ਰਿਹਾ। ਮਾਮਲਾ Fazilka ਦੇ ਨਾਲ ਲੱਗਦੇ ਪਿੰਡ ਸਲੇਮ ਸ਼ਾਹ ਦੇ ਸੰਦੀਪ ਸਿੰਘ ਨਾਲ ਹੈ, ਜਿਸ ਨੇ ਇੱਕ ਆਪਣੇ ਛੋਟੇ ਹਾਥੀ ਦਾ ਫਾਈਨਾਂਸ ਕਰਵਾਇਆ ਸੀਗਾ। ਹੁਣ ਕੰਪਨੀ ਨੇ ਉਹ ਗੱਡੀ ਆਪਦੇ ਕਬਜ਼ੇ 'ਚ ਲੈ ਲਈ ਹੈ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਹਾਲੇ ਤਾਂ ਪਹਿਲੀ ਕਿਸ਼ਤ ਹੀ ਨਹੀਂ ਆਈ ਤੇ ਕੰਪਨੀ ਨੇ ਗੱਡੀ ਸਾਡੀ ਚੱਕ ਲਈ ਹੈ। ਪੂਰਾ ਮਾਮਲਾ ਕੀ ਹੈ, ਇਹ ਤੁਹਾਨੂੰ ਅਸੀਂ ਦੱਸਾਂਗੇ। ਇੱਥੇ ਮੌਜੂਦ ਕੰਪਨੀ ਦੇ ਕਰਮਚਾਰੀ ਦਾ ਕਹਿਣਾ ਹੈ ਕਿ ਸੰਦੀਪ ਕੁਮਾਰ ਨੇ ਗੱਡੀ ਆਪਦੇ ਨਾਮ ਨਹੀਂ ਕਰਵਾਈ ਤੇ ਰੋਡ ਤੇ ਚਲਾ ਰਿਹਾ ਹੈ। ਅਗਰ ਉਹਦਾ ਕੋਈ ਨਫਾ ਨੁਕਸਾਨ ਹੋ ਜਾਂਦਾ ਹੈ ਤਾਂ ਉਸ ਨੇ ਤਾਂ ਮੁੱਕਰ ਜਾਣਾ ਹੈ ਕਿ ਗੱਡੀ ਸਾਡੀ ਹੈ ਨਹੀਂ, ਫਾਈਨਾਂਸ ਤੇ ਹੈਗੀ ਹੈ। ਇਹ ਪੂਰਾ ਮਾਮਲਾ ਕੀ ਹੈ, ਆਜੋ ਤੁਹਾਨੂੰ ਦੱਸਦੇ ਹਾਂ।
ਸੰਦੀਪ ਸਿੰਘ।
ਸੰਦੀਪ ਸਿੰਘ, ਤੇ ਕੀ ਮਸਲਾ ਕੀ ਹੈਗਾ ਹੈ?
ਸਰ, ਮੈਂ ਲਈ ਹੈ ਗੱਡੀ ਜੀ।
ਅੱਛਾ।
ਇਹਨਾਂ ਮੈਨੂੰ ਕਿਹਾ 10 ਗੱਡੀ ਹੈਗੀ ਟਾਟਾ।
ਗੱਡੀ ਕਿਹੜੀ ਹੈ?
ਅੱਛਾ, ਛੋਟਾ ਹਾਥੀ।
ਛੋਟਾ ਹਾਥੀ।
ਇਹਨਾਂ ਮੈਨੂੰ ਗੱਡੀ ਦਿੱਤੀ ਹੈ, ਮੈਨੂੰ ਕਹਿੰਦੇ ਆ ਤੇਰੇ 10 ਦਿਨਾਂ 'ਚ ਕਾਪੀ ਬਣ ਜਾਏਗੀ। ਹਾਂ। ਅੱਜ ਤੋਂ ਲੈ ਕੇ ਡੇਢ ਮਹੀਨਾ ਹੋ ਚੱਲਿਆ, ਕਾਪੀ ਮੇਰੀ ਨਹੀਂ ਬਣੀ।
ਕਾਪੀ ਇਹਨਾਂ ਨੇ ਬਣਾ ਕੇ ਦੇਣੀ ਹੈ?
ਇਹਨਾਂ ਦੇਣੀ ਹੈ ਬਣਾ ਕੇ, ਇਹਨਾਂ ਸ਼੍ਰੀ ਰਾਮ ਵਾਲਿਆਂ ਨੇ।
ਅੱਛਾ, ਸ਼੍ਰੀ ਰਾਮ ਫਾਈਨਾਂਸ ਵਾਲਿਆਂ ਨੇ।
ਫਾਈਨਾਂਸ ਵਾਲਿਆਂ ਨੇ। ਹਾਂਜੀ।
ਅੱਛਾ।
ਤੇ ਗੱਡੀ ਵੀ ਇਹਨਾਂ ਰਖਵਾਈ ਹੋਈ ਹੈ। ਅੱਛਾ। ਮੈਨੂੰ ਕਹਿੰਦੇ ਉਹ ਦੂਜਾ 10 ਦਿਨਾਂ 'ਚ ਤੇਰੀ ਕਾਪੀ ਬਣਾ ਦੇ ਤੂੰ ਗੱਡੀ ਆਵਦੀ ਲੈ ਜੀਂ। ਅੱਛਾ। 5 ਤਰੀਕ ਦੀ ਮੇਰੀ ਕਿਸ਼ਤ ਹੈ, ਮੈਂ ਗੱਡੀ ਮੇਰੇ ਕੋਲ ਨਹੀਂ ਹੈਗੀ, ਮੈਂ ਕਿਸ਼ਤ ਕਾਹਦੀ ਭਰਾਂ?
ਅੱਛਾ।
ਹਾਂਜੀ।
ਤੇ ਨਹੀਂ, ਗੱਡੀ ਕਦੋਂ ਲੈ ਗਏ ਸੀਗੇ?
ਹਾਂਜੀ।
ਗੱਡੀ ਤੇਰੇ ਕੋਲ ਲੈ ਗਏ ਨੇ?
ਹਾਂਜੀ, ਇਹ ਲੈ ਗਏ ਨੇ।
ਕਦੋਂ ਲੈ ਗਏ ਨੇ?
ਇਹ ਅੱਜ ਡੇਢ ਮਹੀਨਾ ਹੋ ਗਿਆ ਇਸ ਗੱਲ ਨੂੰ ਲੈ ਕੇ ਗਏ ਚਲੇ ਨੇ।
ਕਿਸ਼ਤਾਂ ਕਿੰਨੀਆਂ ਸੀਗੀਆਂ?
ਕਿਸ਼ਤਾਂ ਇਹਨਾਂ ਮੇਰੀਆਂ ਬਣੀਆਂ ਨੇ, 3 ਸਾਲਾਂ ਦਾ ਕੇਸ ਕੀਤਾ ਇਹਨਾਂ ਦਾ।
ਅੱਛਾ।
11,000 ਰੁਪਏ ਮੇਰੀ ਕਿਸ਼ਤ ਹੈਗੀ, ਗੱਡੀ ਮੇਰੇ ਕੋਲ ਨਹੀਂ, ਮੈਂ ਕਿਸ਼ਤ ਕਾਹਦੀ ਭਰਾਂ?
ਨਹੀਂ, ਜਦੋਂ ਇਹ ਗੱਡੀ ਲੈ ਗਏ ਸੀਗੇ, ਉਦੋਂ ਕਿਸ਼ਤਾਂ ਪੈਂਡਿੰਗ ਸੀਗੀਆਂ?
ਨਾ ਨਾ ਜੀ, ਕੁਛ ਵੀ ਨਹੀਂ ਪੈਂਡਿੰਗ, ਪਹਿਲੀ ਕਿਸ਼ਤ ਹੋਣ ਹੈਗੀ 5 ਤਰੀਕ ਦੀ।
ਅੱਛਾ, ਪਹਿਲੀ ਕਿਸ਼ਤ ਆਣੀ
ਪਹਿਲੀ ਕਿਸ਼ਤ 5 ਤਰੀਕ ਦੀ ਹੈਗੀ ਹੈ। ਇਹਨਾਂ ਕਿਹਾ ਤੇਰਾ ਲੋਨ ਕਰ ਦਿੰਦੇ ਆ ਤੇ 10 ਦਿਨਾਂ ਬਾਅਦ ਤੇਰੀ ਕਾਪੀ ਬਣ ਜਾਏਗੀ, ਤੈਨੂੰ ਗੱਡੀ ਦੇ ਦਾਂਗੇ।
5 ਸਤੰਬਰ।
ਹਾਂਜੀ।
ਆ ਜਿਹੜੇ 9 ਤਰੀਕ ਗਈ ਹੈ।
ਹਾਂਜੀ, ਹਾਂਜੀ।
ਇਹਨੂੰ ਪਹਿਲੀ ਕਿਸ਼ਤ ਬਣੀ ਹੈ?
ਹਾਂਜੀ, ਇਹ ਨਹੀਂ ਪਹਿਲੀ, ਅਗਲੀ ਜਿਹੜੀ ਹੁਣ ਪਹਿਲੀ ਆਉਣ ਵਾਲੀ 5 ਤਰੀਕ ਦੀ।
ਹਾਲੇ ਆਈ ਨਹੀਂ, ਕਿਸ਼ਤ ਆਈ ਨਹੀਂ ਹਾਲੇ?
ਹਾਂਜੀ, ਹੁਣ 5 ਤਰੀਕ ਦੀ ਪਹਿਲੀ ਕਿਸ਼ਤ।
ਫਿਰ ਗੱਡੀ ਕਿਉਂ ਚੱਕ ਲੈ ਗਏ ਨੇ?
ਇਹ ਸਾਰੇ ਮੈਨੂੰ ਕਹਿੰਦੇ ਗੱਡੀ ਇਹਨਾਂ ਜਮ੍ਹਾਂ, ਕਹਿੰਦੇ ਤੂੰ ਉੱਥੇ ਲੈ ਚੱਲ, ਤੇਰਾ ਸ਼ੀਸ਼ਾ ਬਦਲਵਾ ਦਿੰਦੇ। ਮੈਨੂੰ ਨਹੀਂ ਪਤਾ ਹੈਗਾ ਵੀ ਇਹਨਾਂ ਗੱਡੀ ਰੋਕਣੀ ਹੈ। ਅੱਛਾ। ਮੈਨੂੰ ਕਹਿੰਦੇ ਡੇਢ ਮਹੀਨੇ ਬਾਅਦ, ਉਹ ਦੂਜਾ 10 ਦਿਨ ਬਾਅਦ ਤੇਰੀ ਕਾਪੀ ਬਣ ਜੂਗੀ। ਅੱਛਾ। ਅੱਜ ਡੇਢ ਮਹੀਨਾ ਹੋ ਚੱਲਿਆ, ਮੈਨੂੰ ਇਹਨਾਂ ਗੱਡੀ ਨਹੀਂ ਦਿੱਤੀ ਅਜੇ ਤੱਕ।
ਗੱਡੀ ਕਿੱਥੋਂ ਲਈ ਸੀ ਤੁਸੀਂ?
ਮੈਂ ਲਈ ਹੈ ਜੀ, ਬੋਹਰੋਂ ਲਈ ਹੈ, ਏਜੰਸੀ ਚੋਂ ਜੀ।
ਇਹਨਾਂ ਨੇ ਦਰਵਾਈ ਸੀਗੀ?
ਨਹੀਂ ਨਹੀਂ ਜੀ, ਪਹਿਲਾਂ ਗੱਡੀ ਮੈਂ ਆਪ ਹੀ ਲਈ ਹੈ, ਮੈਂ ਇਹਨਾਂ ਕੋਲ ਲੋਨ ਕਰਾਇਆ ਜੀ।
ਅੱਛਾ, ਬਾਅਦ ਚ ਲੋਨ ਕਰਵਾ ਲਿਆ।
ਹਾਂਜੀ।
ਕਿੰਨੇ ਦਾ?
2,80,000 ਦਾ।
ਅੱਛਾ।
ਤੇ ਪਹਿਲੀ ਕਿਸ਼ਤ ਹਲੇ ਆਈ ਨਹੀਂ ਗੀ?
ਨਹੀਂ ਜੀ, ਆਹ ਹੁਣ 5 ਤਰੀਕ ਦੀ ਪਹਿਲੀ।
ਕੀ ਕਹਿ ਕੇ ਲੈ ਗਏ ਨੇ ਗੱਡੀ?
ਇਹ ਸਰ ਮੈਨੂੰ ਕਹਿੰਦੇ ਉੱਥੇ ਜਾਂਦਾ ਰਹਿ, ਤੂੰ ਸ਼ੀਸ਼ਾ ਬਦਲਵਾ ਲੈ, ਤੇ ਇਹਨਾਂ ਗੱਡੀ ਉੱਥੇ ਰੋਕ ਲਈ ਜੀ।
ਅੱਛਾ, ਕਿੱਥੇ ਰੋਕ ਲਈ?
ਇੱਧਰ ਅਬੋਹਰ ਏਜੰਸੀ 'ਚ।
ਏਜੰਸੀ 'ਚ ਰੋਕ ਲਈ?
ਉਹਨਾਂ ਨੂੰ ਕਹਿ ਦਿੱਤਾ ਨੇ ਵੀ ਤੁਸੀਂ ਇਹਨਾਂ ਨੂੰ ਗੱਡੀ ਨਹੀਂ ਦੇਣੀ ਜਿੰਨਾ ਤੱਕ ਕਾਪੀ ਨਾਮ ਨਹੀਂ ਹੁੰਦੀ।
ਕੀ ਕਹਿੰਦੇ ਕੀ ਨੇ?
ਇਹ ਸਰ ਕਹਿੰਦੇ ਨੇ ਕਾਪੀ ਬਣੇਗੀ ਤੇ ਅਸੀਂ ਗੱਡੀ ਦੇਵਾਂਗੇ, ਓਨਾ ਟਾਈਮ ਗੱਡੀ ਨਹੀਂ ਦੇ ਸਕਦੇ।
ਤੇ ਕਾਪੀ ਤੁਸੀਂ ਬਣਵਾ ਲਓ।
ਕਾਪੀ ਸਰ ਇਹ ਬਣਵਾ ਕੇ ਦੇਵਣ, ਮੈਂ ਕਾਹਦੀ ਬਣਵਾ ਕੇ ਦੇਵਾਂ?
ਇਹਨਾਂ ਨੇ
ਜਦੋਂ ਇਹਨਾਂ ਕਿਹਾ ਸੀ ਕਾਪੀ ਅਸੀਂ ਬਣਵਾ ਕੇ ਦੇਵਾਂਗੇ।
ਅੱਛਾ।
ਮੇਰੇ ਕੋਲ 10,000 ਰੁਪਈਆ ਵੀ ਇਹਨਾਂ ਲਿਆ ਹੈ।
ਕਾਹਦਾ?
10,000 ਰੁਪਈਆ ਲਿਆ ਨੇ ਵੀ ਕਾਪੀ ਤੇ ਨਾਂ ਕਰਾ ਕੇ ਦੇਵਾਂਗੇ।
ਅੱਛਾ।
ਹਾਂਜੀ।
ਤੇ ਇਹਨਾਂ ਨੇ ਆਪ ਨੇ ਲਿਆ ਕਿ ਅੱਗੇ ਏਜੰਟ ਨੇ ਲਿਆ ਕਿਸੇ ਨੇ?
ਏਜੰਟ ਨੇ ਲਿਆ ਜੀ, ਇਹ ਆਪ ਲੈ ਕੇ ਗਏ ਨੇ ਮੈਨੂੰ।
ਏਜੰਟ ਦਾ ਕੀ ਨਾਮ ਹੈਗਾ?
ਉਹਦਾ ਨਾਂ ਜੀ ਦੂਜਾ ਦਲੀਪ ਸਿੰਘ ਜੀ।
ਦਲੀਪ ਕਿੱਥੋਂ ਦਾ ਰਹਿਣ ਵਾਲਾ ਹੈ?
ਦਲੀਪ ਜੀ ਮੈਨੂੰ ਲੱਗਦਾ ਖੂਹੀ ਖੇੜੇ ਦਾ ਜੀ।
ਅੱਛਾ, ਕਚਹਿਰੀ ਬੈਠਦਾ ਹੈਗਾ?
ਕਚਹਿਰੀ ਬੈਠਦਾ, ਪਹਿਲਾ ਗੇਟ ਨੰਬਰ ਪਹਿਲਾ ਹੁੰਦਾ ਹੈ।
ਇਹ ਹੁਣ ਧਰਨਾ ਜਿਹੜਾ ਦੇ ਰਹੇ ਹੋ ਤੁਸੀਂ ਸਾਰੇ ਜਣੇ, ਕਦੋਂ ਦਾ ਚੱਲਦਾ ਪਿਆ ਧਰਨਾ?
ਅੱਜ 3 ਦਿਨ ਹੋ ਗਏ ਜੀ।
3 ਦਿਨ ਹੋ ਗਏ।
ਇਹ ਪਰਸੋਂ ਦਾ ਹੋਇਆ ਸੀ, ਧਰਨਾ ਚਾਲੂ ਕੀਤਾ ਸੀ। ਅੱਛਾ। ਪਰਸੋਂ ਕੁਛ ਅਸੀਂ ਇਹਨਾਂ ਨਾਲ ਗੱਲਬਾਤ ਕਰਨਾ ਨਹੀਂ ਇਹਨਾਂ ਨੇ ਮੇਰਾ ਨਾਮ ਮੰਗਲ ਸਿੰਘ ਹੈ, ਜ਼ਿਲ੍ਹਾ ਆਗੂ Fazilka.
ਤੁਹਾਡਾ ਸ਼ੁਭ ਨਾਮ ਜੀ ਪਹਿਲਾਂ? ਅੱਛਾ ਜੀ।
ਨਵਾਂ ਸਲੇਮ ਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਛਾ।
ਇਹਨਾਂ ਨਾਲ ਅਸੀਂ ਮੀਟਿੰਗ ਦਾ ਸੱਦਾ ਲਿਆ ਸੀ, ਅਸੀਂ ਆਏ ਸੀ, ਇਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ।
ਹਾਂ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਤੋ ਪਤਾ ਕਰ।
ਇਹ ਕੋਈ ਨਹੀਂ, ਕੋਈ ਨਹੀਂ।
ਇਹਨਾਂ ਨੇ ਜੋ ਕੁਝ ਵੀ ਹੋਇਆ, ਅਸੀਂ ਆਏ। ਮਾਤਾ, ਇੱਕ ਮਿੰਟ।
ਗੱਲ ਤਾਂ ਕਰਨ ਦਿਓ ਮਾਤਾ ਪਹਿਲਾਂ ਇਹਨਾਂ ਨੂੰ।
ਅਸੀਂ ਆਏ, ਹਾਂ। ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨਾਲ ਗੱਲ ਨਹੀਂ ਬਣੀ।
ਅੱਛਾ।
ਅਸੀਂ ਆਪ ਦਾ ਪ੍ਰਦਰਸ਼ਨ ਚਾਲੂ ਕਰ
ਤੁਸੀਂ ਕੀ ਕਿਹਾ ਸੀ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਕਿਹਾ ਸੀ ਵੀ ਇਸ ਬੰਦੇ ਨੂੰ ਗੱਡੀ ਦੇ ਦਿਓ।
ਅੱਛਾ।
ਇਹਨੂੰ ਗੱਡੀ ਡਿਵਾਈਡ ਕਰਾ ਦਿਓ।
ਹਾਂ।
ਜੇ ਕੋਈ ਤੁਸੀਂ ਕੋਈ ਲਿਖਤੀ ਪੜ੍ਹਤੀ ਕੋਈ ਲੈਣਾ ਹੈ, ਹਾਂ। ਅਸੀਂ ਤੁਹਾਨੂੰ ਲਿਖ ਕੇ ਆਪਦੇ ਵੱਲੋਂ ਦੇ ਦਿੰਦੇ ਹਾਂ ਵੀ ਇਸ ਬੰਦੇ ਦੀ ਜ਼ਿੰਮੇਵਾਰੀ 'ਚ ਤੁਹਾਡੀ ਪੇਮੈਂਟ ਨਾ ਦੇਵੇ।
ਹਾਂਜੀ।
ਤੁਹਾਡੀ ਕੋਈ ਪੇਮੈਂਟ ਦੀ ਕਮੀ ਆਵੇ ਜਾਂ ਕੋਈ ਕਿਸੇ ਗੱਲ ਦਾ ਵਿਘਨ ਆਵੇ ਤਾਂ ਅਸੀਂ ਇਹਦੇ ਨਾਲ ਤੁਹਾਨੂੰ, ਸਾਡੇ ਕੋਲ ਸਟਾਂਪ ਕਰਾ ਲਓ, ਐਫੀਡੇਵਿਟ ਕਰਾ ਲਓ, ਅਸੀਂ ਤੁਹਾਨੂੰ ਕਰਕੇ ਦੇ ਦਿੰਦੇ ਹਾਂ। ਇਸ ਬੰਦੇ ਦਾ ਅਗਵਾ ਤੇਰਾ ਗਵਾਹ ਬਣ ਜਾਂਦੇ ਹਾਂ।
ਠੀਕ ਹੈ।
ਇਹਨਾਂ ਨੇ ਕੋਈ ਗੱਲ ਸੁਣਨ ਦੀ ਕੋਈ ਨਹੀਂ ਗੱਲ ਕੀਤੀ। ਇਹ ਕਹਿੰਦੇ ਜੀ ਅਸੀਂ ਉੱਪਰਲੇ ਅਧਿਕਾਰੀਆਂ ਨਾਲ ਗੱਲ ਕਰਨੀ ਹੈ। ਅਸੀਂ ਕਿਹਾ ਚਲੋ ਜੀ, ਅਸੀਂ ਆਪ ਦਾ ਇੱਥੇ ਪ੍ਰਦਰਸ਼ਨ ਕਰਕੇ ਇਹਨਾਂ ਨੇ ਜਿਹੜੇ ਸਾਡੇ ਕੋਲ ਟਾਈਮ ਲਿਆ ਵੀ ਸਵੇਰੇ 10 ਵਜੇ ਟਾਈਮ ਮੀਟਿੰਗ ਬਣਾਓ।
ਅੱਛਾ।
ਅਸੀਂ 10 ਵਜੇ ਆਏ।
ਹਾਂਜੀ।
10 ਵਜੇ ਵੀ ਸਵੇਰੇ ਸਾਡਾ ਇਹਨਾਂ ਨੇ ਕੋਈ ਮਸਲਾ ਹੱਲ।
ਇਹ ਪਰਸੋਂ ਦੀ ਗੱਲ ਹੈਗੀ ਹੈ?
ਇਹ ਪਰਸੋਂ ਅਸੀਂ ਚਲੇ ਗਏ ਸੀ।
ਅੱਛਾ।
ਕੱਲ੍ਹ ਅਸੀਂ ਆਏ 10 ਵਜੇ।
ਅੱਛਾ।
ਕੱਲ੍ਹ ਫਿਰ 10 ਵਜੇ ਅਸੀਂ ਇਹਨਾਂ ਨੂੰ 12 ਵਜੇ ਤੀਕ ਇਹਨਾਂ ਦੇ ਨਾਲ ਮੀਟਿੰਗ ਚੱਲਦੀ ਰਹੀ, ਸਾਡੀ ਕੋਈ ਵੀ ਇਹਨਾਂ ਨੇ ਮਸਲਾ ਹੱਲ।
ਅੱਛਾ ਜੀ।
ਅਸੀਂ ਪਹਿਲਾਂ ਤਾਂ ਇਹ ਹੈ ਵੀ ਅਸੀਂ ਇਹਨਾਂ ਦਾ ਦਫ਼ਤਰ ਅੱਜ ਨਹੀਂ ਖੁੱਲ੍ਹਣ ਦੇਣਾ।
ਠੀਕ ਹੈ।
ਦੂਸਰੇ ਨੰਬਰ ਤੇ ਜੇਕਰ ਸਾਡੀ ਕੋਈ ਅੱਜ ਸੁਣਾਈ ਨਹੀਂ ਹੁੰਦੀ, ਸ਼ਾਇਦ ਅਸੀਂ 12 ਵਜੇ ਤੋਂ ਬਾਅਦ ਕੋਈ ਜ਼ਿਲ੍ਹੇ ਦੀ ਮੀਟਿੰਗ ਬਿਠਾ ਕੇ, ਆਪ ਦੀ ਕਾਨਫਰੰਸ ਕਰਕੇ 12 ਵਜੇ ਤੋਂ ਬਾਅਦ ਸ਼ਾਇਦ ਅਸੀਂ ਰੋਡ ਵੀ ਪੂਰਾ ਜਾਮ।
ਹਾਂਜੀ। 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 ਤੁਸੀਂ ਇੱਥੇ ਕੰਮ ਕਰਦੇ ਹੋ? ਇੱਥੇ ਹੀ ਕੰਮ ਕਰਦੇ ਹੋ? ਹਾਂਜੀ, ਅੰਦਰ ਨਹੀਂ ਜਾਣ ਦਿੰਦੇ ਫਿਰ?
ਹਾਂਜੀ, ਕੀ ਸ਼ੁਭ ਨਾਮ ਵੀਰ ਜੀ ਤੁਹਾਡਾ?
ਸ਼ੁਭਮ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਆਪਣੇ ਸ਼੍ਰੀ ਰਾਮ ਫਾਈਨਾਂਸ ਦਫ਼ਤਰ।
ਹਾਂਜੀ, ਧਰਨਾ ਲੱਗਿਆ ਹੋਇਆ, ਦਫ਼ਤਰ ਬੰਦ ਹੈਗਾ ਹੈ।
ਹਾਂਜੀ, ਹਾਂਜੀ ਸਰ।
ਤੇ ਤੁਸੀਂ ਰਿਕੁਐਸਟ ਕੀਤੀ ਅੰਦਰ ਜਾਣ ਦੀ ਕੋਈ?
ਰਿਕੁਐਸਟ ਕੀਤੀ ਹੈ ਸਰ। ਹਾਂਜੀ। ਗੱਲਬਾਤ ਵੀ ਕੀਤੀ ਹੈ, ਮੈਨੇਜਰ ਸਾਹਿਬ ਨੇ ਵੀ ਗੱਲ ਕੀਤੀ ਹੈ, ਪਰ ਇਹ ਕਹਿ ਰਹੇ ਕਿ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਧਰਨਾ ਨਹੀਂ ਬੰਦ।
ਅੱਛਾ, ਕੀ ਮਸਲਾ ਕੀ ਹੈ ਇਹਨਾਂ ਦਾ ਕੋਈ?
ਮਸਲਾ ਟਰਾਂਸਪੋਰਟ ਦਾ ਹੈ ਸਰ, ਫੋਰ ਵੀਲਰ ਗੱਡੀ ਦਾ ਲੋਨ ਕਰਵਾਇਆ ਸੀ। ਹਾਂਜੀ। ਤੇ ਕੰਪਨੀ ਕਹਿ ਰਹੀ ਕਿ 24 ਨੰਬਰ ਫਾਰਮ ਦਿਓ ਤੁਸੀਂ, ਗੱਡੀ ਤੁਹਾਡੇ ਨਾਮ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਗੱਡੀ ਹੈਂਡਓਵਰ ਕਰਾਂਗੇ। ਅੱਛਾ। ਬਟ ਇਹ ਕਹਿ ਰਹੇ ਕਿ ਪਹਿਲਾਂ ਸਾਨੂੰ ਗੱਡੀ ਹੈਂਡਓਵਰ ਕਰ ਦਿੱਤੀ ਜਾਵੇ।
ਠੀਕ ਹੈ।
ਤੇ ਇਸ ਕਰਕੇ ਫਿਰ ਇਹ
24 ਨੰਬਰ ਫਾਰਮ?
ਹਾਂਜੀ, ਹਾਂਜੀ।
24 ਨੰਬਰ ਫਾਰਮ ਇਹ ਨਹੀਂ ਦੇ ਰਹੇ ਤੁਹਾਨੂੰ?
ਉਹ 24 ਨੰਬਰ ਫਾਰਮ ਗੱਡੀ ਇਹਨਾਂ ਦੇ ਨਾਮ ਤੇ ਹੋਊਗੀ, ਬੀਮਾ ਨਾਮ ਤੇ ਹੋਊਗਾ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਗੱਡੀ ਹੈਂਡਓਵਰ ਕੀਤੀ ਜਾਊਗੀ।
ਅੱਛਾ।
ਹਾਂਜੀ।
ਗੱਡੀ ਕਿੱਥੇ ਹੈਗੀ ਹੈ ਸਰ ਹੁਣ?
ਗੱਡੀ ਕੰਪਨੀ ਦੇ ਹੈਗੀ, ਕੰਪਨੀ ਕੋਲ ਹੈਗੀ ਹੈ।
ਕੰਪਨੀ ਕੋਲ ਹੈਗੀ ਹੈ। ਤੇ ਮੈਨੇਜਰ ਸਾਹਿਬ ਕਿੰਨੀ ਦੇਰ ਤੱਕ ਆ ਜਾਣਗੇ?
ਮੈਨੇਜਰ ਸਾਹਿਬ ਉੱਥੇ ਐਸਐਸਪੀ ਦਫ਼ਤਰ ਗਏ ਹੋਏ ਨੇ, ਪਹਿਲਾਂ ਆਏ ਹੋਏ ਸੀ, ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਜਾਣ ਦਿਓ, ਕਿਉਂਕਿ ਸਾਡੀ ਨਾ ਬ੍ਰਾਂਚ ਦੇ ਵਿੱਚ ਦੋ ਟਰਾਂਸਪੋਰਟ, ਦੋ ਹੈਗੇ ਆ।
ਠੀਕ ਹੈ ਜੀ।
ਇੱਕ ਦੋ ਮੈਨੇਜਰ ਹੈਗੇ ਆਪਣੇ, ਇੱਕ ਨੀਲੇਸ਼ ਸਰ ਹੈਗੇ, ਇੱਕ ਨੇ ਯੁਵਰਾਜ ਸਰ।
ਠੀਕ ਹੈ।
ਜਿਹੜਾ ਇਹ ਚੱਲ ਰਿਹਾ ਸਾਰਾ, ਉਹ ਗੱਲਬਾਤ ਕੀਤੀ ਹੈ ਸਰ ਨਾਲ ਵੀ, ਉਹ ਵੀ ਗਏ ਐਸਐਸਪੀ ਦਫ਼ਤਰ ਗਏ ਹੋਏ ਆ ਬਈ ਮਸਲੇ ਦਾ ਹੱਲ ਕੀਤਾ ਜਾਵੇ, ਪਰ ਇਹ ਕਹਿ ਰਹੇ ਕਿ ਜਦ ਤੱਕ ਸਾਡਾ ਨਹੀਂ ਹੁੰਦਾ ਤੇ ਅਸੀਂ ਧਰਨਾ ਦੇਵਾਂਗੇ, ਰੋਡ ਜਾਮ ਕਰਾਂਗੇ।
ਮਤਲਬ ਕੰਪਨੀ ਦਾ ਕਹਿਣਾ ਹੈ ਵੀ ਸਾਨੂੰ ਕਾਗਜ਼ ਪ੍ਰੋਵਾਈਡ ਕਰਵਾ ਦਿਓ ਔਰ ਗੱਡੀ ਇਹ ਜਿਹੜਾ ਨਾਮ ਕਰਵਾਉਣਾ ਹੁੰਦਾ ਹੈ, ਰਜਿਸਟ੍ਰੇਸ਼ਨ ਕਰਵਾਉਣੀ ਹੁੰਦੀ ਹੈ ਕਿਸੇ ਵੀ ਗੱਡੀ ਦੀ, ਇਹ ਕਸਟਮਰ ਨੇ ਕਰਵਾਉਣੀ ਹੁੰਦੀ ਹੈ ਜਾਂ ਗੱਡੀ ਨੇ ਕਰਵਾ ਕੇ ਦੇਣੀ ਹੁੰਦੀ ਹੈ?
ਤੁਸੀਂ ਲੈ ਲਓ। ਆਪਦੇ ਨਾਮ ਤੇ ਲੈ ਲਓ। ਕਸਟਮਰ ਕਰਵਾਏ, ਉਹ ਜਿਹੜਾ ਹਾਰਡ ਪੀੜਤ ਕਰਕੇ ਉੱਥੇ ਕੰਮ, ਪਹਿਲਾਂ ਇਹ ਕੰਮ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੁੰਦਾ, ਉਹ ਹਾਰਡ ਪੀੜਤ ਕਰਕੇ ਉਹ ਕੰਮ ਉੱਥੇ ਬੰਦ ਪਿਆ।
ਠੀਕ ਹੈ।
ਤੇ ਇਹ ਕਹਿ ਰਹੇ ਸੀ ਕਿ ਕਰਵਾ ਲਾਂਗੇ, ਪਰ ਇਹ ਟਾਈਮ ਹੁਣ ਜ਼ਿਆਦਾ ਟਾਈਮ ਬੀਤ ਗਿਆ, 10 ਦਿਨ ਤੋਂ ਉੱਤੇ ਡੇਢ ਮਹੀਨਾ ਹੋ ਗਿਆ, ਇਹ ਗੱਡੀ ਨਾਮ ਤੇ ਨਹੀਂ ਹੋ ਰਹੀ, ਤਾਂ ਕੰਪਨੀ ਨੇ ਤਾਂ ਆਪਦਾ ਫੁੱਲ ਲੈਣਾ ਹੀ ਉਸ ਬੇਸ ਤੇ। ਤੇ ਗੱਡੀ ਮੰਨ ਲਓ ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਗੱਡੀ ਦੇ ਥਰੂ, ਇਹਨਾਂ ਨੇ ਕਹਿ ਦੇਣਾ ਕਿ ਗੱਡੀ ਸਾਡੇ ਨਾਮ ਤੇ ਨਹੀਂ ਹੈਗੀ, ਨਾ ਕੁਝ ਵੀ ਹੈਗਾ, ਤਾਂ ਉਹਦਾ ਕੋਈ ਜ਼ਿੰਮੇਵਾਰ ਨਹੀਂ।
ਮਤਲਬ ਇਹ ਅੱਛਾ, ਮਤਲਬ ਗੱਡੀ ਜਿਹੜੀ ਜੋ ਵੀ ਫਾਈਨਾਂਸ ਤੇ ਹੁੰਦੀ ਹੈ, ਉਹ ਕਸਟਮਰ ਨੇ ਹੀ ਕਰਵਾਉਣੀ ਹੁੰਦੀ ਹੈ, ਰਜਿਸਟ੍ਰੇਸ਼ਨ ਹੁੰਦੀ ਹੈ ਨਾ?
ਗੱਡੀ ਕਸਟਮਰ ਤੇ ਕਸਟਮਰ ਜਾਊਗਾ, ਫੇਰ ਹੀ ਉਹਦੇ ਨਾਮ ਤੇ ਹੋਊਗੀ, ਬਿਨਾਂ ਕੋਈ ਨਹੀਂ ਕਰੇਗਾ।
ਠੀਕ ਹੈ ਜੀ, thank you. ਤੁਹਾਡਾ ਸ਼ੁਭ ਨਾਮ ਸਰ?
ਸ਼ੁਭਮ ਕੰਵਰ।
ਓਕੇ।